ਮਿੱਤਰੋ, ਕਿਹਦੀਆਂ ਘਰ ਵਾਲੀ ਕਰਦੀਆਂ, ਜਦੋਂ ਤੁਸੀਂ ਵਾਂਢੇ ਚੱਲ ਜਾਓ, ਆਪਦੇ ਭਰਾ ਨੂੰ ਸਾਰਾ ਘਰ ਦਾ ਸਮਾਨ ਲਟਾ ਦੇ, ਚੈੱਕ ਕਰਿਓ।
ਮੈਂ ਪੇਕੇ ਚੱਲੀ ਆਂ, ਤੇਰਾ ਮਾਮਾ ਮਾਰੇ, ਮੈਂ ਦੋ ਚਾਰ ਦਿਨ ਲਾ ਕੇ ਆਵਾਂਗੀ ਤੇ ਤੂੰ ਘਰ ਦਾ ਧਿਆਨ ਰੱਖੀ। ਕੁੜੀਏ, ਮੈਂ ਪੇਕੇ ਚੱਲੀ ਆਂ, ਤੇਰਾ ਮਾਮਾ ਮਾਰੇ, ਮੈਂ ਦੋ ਚਾਰ ਦਿਨ ਲਾ ਕੇ ਆਵਾਂਗੀ ਤੇ ਤੂੰ ਘਰ ਦਾ ਧਿਆਨ ਰੱਖੀ।
ਦੋ ਚਾਰ ਦਿਨ ਲਾ ਕੇ ਆਉਣਾ।
ਠੀਕ ਹੈ, ਠੀਕ ਹੈ ਮੰਮੀ।
ਉਹ ਕਾਲੋ, ਸੱਚ ਮੈਂ ਤਾਂ ਖੇਤ ਪੱਠਿਆਂ ਨੂੰ ਪਾਣੀ ਲਾਇਆ ਹੋਇਆ ਸੀ, ਉਹ ਮੈਂ ਤਾਂ ਭੁੱਲ ਹੀ ਗਿਆ। ਮੈਂ ਹੁਣ ਚੱਲਿਆ ਖੇਤ, ਪੱਠੇ ਭਰ ਕੇ ਆਉਂਗਾ ਤੇ ਤੂੰ ਮੇਰੇ ਆਉਂਦਿਆਂ ਨੂੰ ਰੋਟੀਆਂ ਪਕਾ ਕੇ ਰੱਖੀ।
ਰੋਟੀਆਂ ਪਕਾ ਕੇ ਰੱਖੀ।
ਠੀਕ ਹੈ, ਠੀਕ ਹੈ ਜੀ।
ਉਹ ਲਾਤਾ ਭਰਾ ਨੂੰ ਫੋਨ।
ਹੈਲੋ ਵੀਰੇ, ਘਰੇ ਕੋਈ ਨਹੀਂ ਹੈਗਾ, ਤੂੰ ਆ ਜਾ।
ਮੰਮੀ, ਆ ਗਿਆ ਮੈਂ।
ਆ ਗਿਆ ਜੀ।
ਵੀਰੇ, ਤੂੰ ਕਹਿੰਦਾ ਸੀ ਨਾ ਸਾਡੇ ਘਰੇ ਦੁੱਧ ਨਹੀਂ ਹੈਗਾ, ਆ ਖੜੀਆਂ ਨੇ ਚਾਰ ਮੱਝਾਂ, ਸਾਰੀਆਂ ਖੋਲ ਕੇ ਲੈ ਜਾ।
ਠੀਕ ਹੈ ਭੈਣੇ।
ਸਾਰੀਆਂ ਖੋਲ ਕੇ ਲੈ ਜਾ। ਸਾਰੀਆਂ ਮੱਝਾਂ ਖੋਲ ਕੇ ਲੈ ਗਿਆ, ਕੀ ਬਾਤ ਆ।
ਉਹ ਕੱਲਾ ਜੱਟ ਨਹੀਂ ਸਾਂਭਣਾ ਪੈਣਾ, ਜੱਟੀਏ ਨੀ ਨਾਲ ਤਸਲੇ ਸਾਂਭਣੇ ਪੈਣੇ ਆ।
ਸਾਂਝਣੇ ਪੈਣੇ ਆ।
ਕਾਲੋ, ਆ ਕੀ ਹੋਇਆ ਤੈਨੂੰ?
ਸੱਚੀ ਬਣ ਜਾਣਾ ਨੇ।
ਜੀ, ਆਪਣੇ ਘਰੇ ਮਗਰੋਂ ਡਾਕੂ ਆਏ ਸੀ, ਮੈਨੂੰ ਇੱਥੇ ਬੰਨ ਕੇ ਆਪਣੇ ਸਾਰੀਆਂ ਮੱਝਾਂ ਖੋਲ ਕੇ ਲੈ ਗਏ।
ਤੂੰ ਠੀਕ ਠਾਕ ਹੈ ਨਾ? ਚੱਲ ਕੋਈ ਗੱਲ ਨਹੀਂ, ਮੱਝਾਂ ਦੀ ਟੈਨਸ਼ਨ ਨਾ ਲੈ, ਆਪਾਂ ਕੈਮਰੇ 'ਚ ਦੇਖ ਲੈਨੇ ਆ ਵੀ ਕੌਣ ਲੈ ਕੇ ਗਿਆ।
ਕੌਣ ਲੈ ਕੇ ਗਿਆ?
ਅੱਛਾ, ਆਪਣੇ ਘਰੇ ਕੈਮਰੇ ਲੱਗੇ ਹੋਏ ਨੇ ਜੀ?
ਹੋਰ ਸੱਚ ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਿਆ, ਜਦੋਂ ਤੂੰ ਪੇਕੇ ਗਈ ਹੋਈ ਸੀ ਮੈਂ ਤਾਂ ਮਗਰੋਂ ਕੈਮਰੇ ਲਵਾਤੇ ਸੀ।
ਕੈਮਰੇ ਲਵਾਤੇ, ਕਿਆ।